ਸ਼ੇਦਨਾਬਾਦ ਪ੍ਰਾਈਵੇਟ ਬੈਂਕ ਬਲੋਕ ਘਰ ਤੋਂ ਬਾਹਰ ਕੱਢ ਦਿੱਤੀ ਗਈ ਲੜਕੀ ਗਗਨਦੀਪ ਕੌਰ ਤੇ ਉਸਦੇ بیٹے ਨੂੰ ਕਿਸਾਨ ਅਗਵਾ ਨੇ ਘਰ ਵਿੱਚ ਦੁਬਾਰਾ ਦਾਖਲ ਕਰਵਾ ਦਿੱਤਾ। ਪਿਛਲੇ ਕੁਝ ਦਿਨਾਂ ਤੋਂ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਨਾਲ ਸੰਬੰਧਿਤ ਇੱਕ ਵਿਧਵਾ ਲੜਕੀ ਨੂੰ ਉਸਦੇ 9 ਸਾਲਾ بیٹے ਅਤੇ ਸੱਸ سمیت ਬੈਂਕ ਕੋਲੋਂ ਲਿਆ 10 ਲੱਖ ਰੁਪਏ ਦਾ ਕਰਜ਼ਾ ਨਾ ਮੋੜਨ ਕਰਕੇ ਘਰ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਔਰਤ ਤੇ ਪਤੀ ਅਤੇ ਸਹੁਰੇ ਵੱਲੋਂ ਕਰਜ਼ੇ ਦੇ ਇਹੀ ਬੋਝ ਕਾਰਨ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਸੀ। ਕਿਸਾਨ ਆਗੂਆਂ ਵੱਲੋਂ ਵੱਡੀ ਗਿਣਤੀ 'ਚ ਇਕੱਠੇ ਹੋਏ ਧਾਰੀਵਾਲ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ ਇਸ ਤੋਂ ਬਾਅਦ ਪ੍ਰਾਈਵੇਟ ਬੈਂਕ ਦੇ ਬਾਹਰ ਕਿਸਾਨਾਂ ਨੇ ਧਰਨਾ ਵੀ ਦਿੱਤਾ ਇਸ ਦੌਰਾਨ ਕਿਸਾਨ ਆਗੂਆਂ ਦੀ ਬੈਂਕ ਦੇ ਅਧਿਕਾਰੀਆਂ ਨਾਲ ਗੱਲਬਾਤ ਵੀ ਹੋਈ ਪਰ ਬੈਂਕ ਅਧਿਕਾਰੀਆਂ ਵੱਲੋਂ ਕੋਠੀ ਖੋਲਣ ਤੋਂ ਇਨਕਾਰ ਕਰਨ ਕਰਕੇ ਗੱਲਬਾਤ ਸਿਰੇ ਨਾ ਚੜ ਸਕੀ ਇਸ ਦੇ ਬਾਅਦ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਆਗੂਆਂ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਬੈਂਕ ਵੱਲੋਂ ਸੀਲ ਕੀਤੇ ਗਏ ਘਰ ਵਿੱਚ ਪਹੁੰਚ ਕੇ ਬੈਂਕ ਵੱਲੋਂ ਸੀਲਬੰਦੀ ਦੌਰਾਨ ਲਗਾਏ ਗਏ ਤਾਲੀਆਂ ਨੂੰ ਤੋੜ ਦਿੱਤਾ ਗਿਆ ਅਤੇ ਉਸ ਦੇ ਬਾਅਦ ਲੜਕੀ ਗਗਨਦੀਪ ਕੌਰ ਦੇ ਉਸ ਦੇ بیٹے ਨੂੰ ਘਰ ਵਿੱਚ ਦਾਖਲ ਕਰਵਾ ਦਿੱਤਾ ਨਾਲ ਹੀ ਕਿਸਾਨ ਆਗੂ ਉਸ ਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਬੈਠ ਗਏ ਨੇ ਇਹਨਾਂ ਵੱਲੋਂ ਇਹ ਬੱਚੀ ਵੱਲੋਂ ਜਿਹੜਾ ਇਹਨਾਂ ਨਾਲ ਬੈਂਕ ਵਾਲਿਆਂ ਨੇ ਕਰਜ਼ੇ ਦੇ ਸਬੰਧ 'ਚ ਇਹਨਾਂ ਨੂੰ 25 ਤਰੀਕ ਨੂੰ ਜਿਹੜਾ ਨੋਟਸ ਲਾ ਕੇ ਘਰ ਦੇ ਅੱਗੇ ਇਹਨਾਂ ਦਾ ਸਮਾਨ ਜਿਹੜਾ ਸਾਰਾ ਬਾਹਰ ਛੋੜ ਦਿੱਤਾ ਸੀ ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਜਰੀਏ ਖਬਰ ਫੈਲੀ ਜਿਹੜੀ ਉਹਦੇ ਜਰੀਏ ਸਾਡਾ ਇੱਥੇ ਮਤਲਬ ਬਲਾਕ ਧਾਰੀਵਾਲ ਦੇ ਵਿੱਚ ਭਾਰਤੀ ਸਾਂਝੀ ਨੇਕਤਾ ਉਗਰਾਹਾਂ ਦਾ ਮਤਲਬ ਬਲਾਕ ਆਗੂ ਸੀ ਸਵਨ ਸਿੰਘ ਕਲੇਰ ਉਹਦੇ ਥਰੂ ਆਪਾਂ ਇਹਦੇ ਪਰਿਵਾਰ ਦੇ ਨਾਲ ਮਿਲ ਕੇ ਆਪਾਂ ਇਹਨਾਂ ਦਾ ਤਾਲਮੇਲ ਕੀਤਾ ਉਸ ਤੋਂ ਬਾਅਦ ਜਿਹੜਾ ਆਪਣੀ ਜਥੇਬੰਦੀ ਦਾ ਫੈਸਲਾ ਆ ਕਿ ਕਿਸੇ ਵੀ ਕਿਸਾਨ ਦੀ ਮਜ਼ਦੂਰ ਦੀ ਜਿਹੜਾ ਕਰਜ਼ਾ ਮਾਉਣ ਤੋਂ ਸਮਰੱਥ ਆ ਨਹੀਂ ਹੋ ਸਕਦਾ ਉਹਦਾ ਮਤਲਬ ਕੋਈ ਵੀ ਜਾਇਦਾਦ ਉਹਦੀ ਜਿਹੜੀ ਆਪਾਂ ਜ਼ਬਤ ਨਹੀਂ ਹੋਣ ਦੇਾਂਗੇ ਇਸ ਕਰਕੇ ਫਿਰ ਅਸੀਂ ਫੈਸਲਾ ਕਰਕੇ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਉਹ ਅੱਜ ਮਤਲਬ ਕੱਲ੍ਹ ਐਲਾਨ ਕੀਤਾ ਸੀ ਪ੍ਰੈਸ 'ਚ ਵੀ ਆਇਆ ਪੂਰਾ ਤੇ ਅਸੀਂ ਅੱਜ ਐਲਾਨ ਕੀਤਾ ਸੀ ਕਿ ਅਸੀਂ ਇਹ ਪਰਿਵਾਰ ਨੂੰ ਜਿਹੜਾ ਉਹਦੇ ਘਰ 'ਚ ਜਿਹੜਾ ਪਿਠਾਵਾਂਗੇ ਅਗਲੀ ਜਿਹੜੀ ਮਤਲਬ ਰਣਨੀਤੀ ਆ ਜਿਹੜਾ ਇਹਨਾਂ ਦਾ ਮਤਲਬ ਲੋਨ ਦਾ ਮਸਲਾ ਉਹ ਇਹ ਬਹਿ ਕੇ ਆ ਆਰਾਮ ਦੇ ਨਾਲ ਜਦੋਂ ਇਹਨਾਂ ਕੋਲ ਪੈਸੇ ਹੋਣਗੇ ਉਹ ਕਰਨਗੇ ਐ ਨਹੀਂ ਕੋਈ ਹੋਗਾ ਦੂਜੀ ਗੱਲ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬੈਂਕਾਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ ਨਹੀਂ ਵਿੱਚ ਜਾਗੂ ਗਏ ਜੇ ਕੀ ਗੱਲ ਬਾਤ ਉਹਨਾਂ ਨੂੰ ਸਾਡਾ ਉਹਨਾਂ ਨੂੰ ਅਸੀਂ ਰਿਕਵੈਸਟ ਕਰਨ ਗਏ ਸੀ ਕਿ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਵਾ ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ ਕੇ ਘਰ ਬਿਠਾਇਆ ਜਾਵੇ ਉਹਨੂੰ بے ਘਰ ਕੀਤਾ ਹੋਇਆ ਵੀ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ 2 ਵਜੇ ਦਾ ਵੀ 2 ਵਜੇ ਤੱਕ ਉਹਨੂੰ ਤਾਲਾ ਖੋਲ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ ਜਿਹਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ ਵਾ ਤੇ ਜਿਹੜਾ ਉਹ ਬੈਂਕ ਦਾ ਲੈਣ ਦੇਣ ਆ ਇਹ ਪਰਿਵਾਰ ਜਿਹੜਾ ਜਦੋਂ ਇਹਨਾਂ ਦੀ ਆਮਦਨ ਹੋਊਗੀ ਇਹਨਾਂ ਕੋਲ ਪੈਸੇ ਹੋਣਗੇ ਇਹ ਕਰਨਗੇ ਜ਼ਰੂਰ ਹਾਂ ਸਰ ਸਭ ਤੋਂ ਪਹਿਲਾਂ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਇਹਨਾਂ ਦਾ ਸਦਕਾ ਮੈਂ ਅੱਜ ਆਪਣੇ ਘਰ ਵਿਜਾਈ ਐਂਟਰ ਕਰ ਸਕਿਆ ਉਦੋਂ ਧਿਆਨ ਦੇ ਤੇ ਬਹੁਤ ਜਾਣੇਗੀ ਜਿਹੜੇ ਆਸ਼ਵਾਸਨ ਦਵਾਦੇ ਪੀ ਆਪਾਂ ਕਰਾਂਗੇ ਕਰਾਂਗੇ ਹੈ ਨਾ ਬਟ ਇਹਨਾਂ ਨੇ ਜੋ ਅذਕਾਰ ਓਖਾਇਆ ਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਪੀ ਕੋਈ ਹੋਰ ਕਰਦਾ ਤੇ ਪੋਸੀਬਲ ਹੁੰਦਾ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਦੂਸਰਾ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੈਂਕਾਂ ਨੂੰ ਇਹੀ ਰਿਕੁਐਸਟ ਕਰਦੀ ਆ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸ ਚੁੱਕੀ ਕਿ ਮੇਰੇ ਸੋਹਰਾ ਸਾਹਿਬ ਦੀ ਵੀ ਡੈਥ ਹੋ ਗਈ ਸੁਸਾਇਡ ਹੋ ਗਿਆ ਮੇਰੇ ਹਸਬੰਦ ਦਾ ਵੀ ਤੇ ਹੁਣ ਇਸ ਕਰ ਵਿੱਚ ਮੈਂ ਤੇ ਮੇਰੇ ਬੱਚਾ ਤੇ ਮੇਰੇ ਮਦਾਂ ਹੀ ਲਾ ਰਿਆ ਰਿਹਾ ਤੇ ਅਸੀਂ ਸੜ ਗੋ ਸਿਫ ਇਨਾ ਕਵਾਂ ਕਿ ਆਪਣਾ ਗੁਜ਼ਾਰਾ ਕਰ ਸਕੀਏ ਆਪਾਂ ਕਰਜ਼ਾ ਨਹੀਂ ਵਾਪਸ ਕਰ ਸਕਦੇ ਤੇ ਸਰਕਾਰ ਨੂੰ ਬੇਨਤੀ ਆ ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ